GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਆਓ ਗੱਲ ਕਰਦੇ ਹਾਂ ਗੱਲ ਕਰਦੇ ਹਾਂ ਚੋਰੀ ਦੇ ਮਾਮਲਿਆਂ ਦੇ ਵਿੱਚ। ਕੈਨੇਡਾ ਵਿੱਚ ਜੋ ਚੋਰੀਆਂ ਇਸ ਸਮੇਂ ਹੋਈਆਂ ਨੇ, ਉਹਨਾਂ ਉਸ ਦੇ ਸੰਬੰਧ ਵਿੱਚ ਇੱਕ ਔਰਤ ਸਮੇਤ ਤਿੰਨ ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਕੋਲੋਂ ਚੋਰੀ ਦੀਆਂ ਕਾਰਾਂ ਵੀ ਬਰਾਮਦ ਕੀਤੀਆਂ ਗਈਆਂ ਹਨ। ਇਹ ਕਿਉਂ ਹੋ ਰਿਹਾ ਹੈ? ਪੰਜਾਬੀ ਹੀ ਜ਼ਿਆਦਾ ਆਪਣੇ ਕਿਉਂ ਇਸ ਕੰਮ ਦੇ ਵਿੱਚ ਹਿੱਸਾ ਲੈ ਰਹੇ ਹਨ? ਕੀ ਪੰਜਾਬੀ ਜਲਦੀ ਅਮੀਰ ਬਣਨਾ ਚਾਹੁੰਦੇ ਹਨ? ਪਿੱਛੇ ਜਿਹੇ ਤਿੰਨ ਸਾਲ ਪਹਿਲਾਂ ਇੱਕ ਖਬਰ ਛਪੀ ਸੀ, ਜਿਸ ਦੇ ਵਿੱਚ ਚੌਵੀ ਪੱਚੀ ਜਣਿਆਂ ਦੇ ਵਿੱਚੋਂ ਇੱਕ ਵਿਅਕਤੀ ਨੂੰ ਛੱਡ ਕੇ ਬਾਕੀ ਸਾਰੇ ਪੰਜਾਬੀ ਚੋਰੀ ਕਰਦੇ ਪਾਏ ਗਏ ਸਨ। ਕੀ ਪੰਜਾਬ ਦੇ ਨਾਂ ਨੂੰ ਇਸ ਦੇ ਨਾਲ ਪੰਜਾਬ ਦੀ ਸ਼ਾਖ ਨੂੰ ਧੱਕਾ ਨਹੀਂ ਲੱਗਦਾ? ਕਿ ਪੰਜਾਬੀ ਉੱਥੇ ਜਿਵੇਂ ਮਿਹਨਤ ਦੇ ਲਈ ਮਸ਼ਹੂਰ ਹਨ, ਮਿਹਨਤ ਕਰਨ ਦੇ ਨਾਲ ਉਹਨਾਂ ਨੇ ਆਪਣਾ ਆਧਾਰ ਬਣਾਇਆ ਹੈ, ਉਸ ਆਧਾਰ ਨੂੰ ਖੋਰਾ ਨਹੀਂ ਲੱਗਦਾ? ਸੋ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਸਟ੍ਰੇਲੀਆ ਨੇ ਆਸਟ੍ਰੇਲੀਆ ਨੇ ਭਾਰਤ ਨੂੰ ਸਟੂਡੈਂਟ ਵੀਜ਼ਾ ਲਈ, ਭਾਰਤ ਦੇ ਸਟੂਡੈਂਟਾਂ ਨੂੰ ਸਟੂਡੈਂਟ ਵੀਜ਼ੇ ਲਈ highest risk L A L three category ਵਿੱਚ ਰੱਖ ਦਿੱਤਾ ਗਿਆ ਹੈ। A L three category ਵਿੱਚ ਰੱਖ ਦਿੱਤਾ ਗਿਆ, ਜਿਸ ਨਾਲ ਹੁਣ ਭਾਰਤੀ ਵਿਦਿਆਰਥੀਆਂ ਨੂੰ ਵੀਜ਼ਾ ਲੈਣ ਲਈ ਹੋਰ ਮੁਸ਼ਕਲ ਆਵੇਗੀ। ਕਿਉਂ ਹੋ ਰਿਹਾ ਹੈ ਕਿ ਆਸਟ੍ਰੇਲੀਆ ਵੀ ਭਾਰਤੀ ਸਟੂਡੈਂਟ ਦੇ ਵੀਜ਼ੇ ਤੇ ਪਾਬੰਦੀਆਂ ਲਾ ਰਿਹਾ ਹੈ ਜਾਂ ਉੱਥੇ ਪੰਜਾਬੀਆਂ ਦਾ ਆਉਣਾ ਘਟਾ ਰਿਹਾ ਹੈ? ਜ਼ਰੂਰ ਕਮੈਂਟ ਕਰਕੇ ਦੱਸਿਓ। ਧੰਨਵਾਦ।